ਪੰਜਾਬ ਕਾਂਗਰਸ ਪ੍ਰਧਾਨ ਬਣਨ ਤੋਂ ਬਾਅਦ ਬਾਦਲਾਂ ਦੇ ਗੜ੍ਹ ਬਠਿੰਡਾ ਵਿੱਚ ਕੈਪਟਨ ਨੇ ਵੱਡੀ ਰੈਲੀ ਕਰਨ ਦਾ ਐਲਾਨ ਕੀਤਾ। ਗੁਰਦਾਸਪੁਰ ਦੀ ਸਦਭਾਵਨਾ ਰੈਲੀ ਵਿੱਚ ਡਿਪਟੀ ਸੀਐਮ ਸੁਖਬੀਰ ਬਾਦਲ ਨੇ ਵੀ ਪਟਿਆਲਾ 'ਚ ਮੋਤੀ ਮਹਿਲ ਬਾਹਰ ਰੈਲੀ ਕਰਨ ਦੀ ਚੁਣੌਤੀ ਦਿੱਤੀ। ਇਸ ਗੱਲ ਤੇ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਇਸ ਅੰਦਾਜ਼ ਵਿੱਚ ਸੁਖਬੀਰ ਬਾਦਲ ਤੇ ਚੁਟਕੀ ਲਈ।
ਕਾਂਗਰਸ ਦੇ ਨਵੇਂ ਪ੍ਰਧਾਨ ਨੇ ਕਿਹਾ ਕਿ ਮੈਂ ਪ੍ਰਧਾਨਗੀ ਬਠਿੰਡੇ ਜਾ ਕੇ ਚੱਕੂਗਾ, ਉੱਥੇ ਇਕੱਠ ਕਰੂੰਗਾ ਪਹਿਲਾਂ। ਤੇ ਮੈਂ ਕਹਿਣਾ ਚਾਹਣਾ, ਉਸੇ ਦਿਨ ਹੀ ਅਸੀਂ ਉਹਦੇ ਮਹਿਲ ਦੇ ਸਾਹਮਣੇ ਪਟਿਆਲੇ ਲੱਖਾਂ ਦਾ ਇਕੱਠ ਕਰਾਂਗੇ।
ਕਮਲੇ ਨੂੰ ਇੰਨਾ ਵੀ ਨਹੀਂ ਪਤਾ ਕਿ ਸਾਹਮਣੇ ਪਾਸੇ ਕਾਲੋਨੀ ਹੈ, ਸੱਜੇ ਪਾਸੇ ਕਾਲੋਨੀ ਹੈ, ਪਿਛਲੇ ਪਾਸੇ ਕਾਲੋਨੀ ਹੈ, ਸੜਕ ਤਾਂ ਹੀ ਆਉਂਦੀ ਹੈ ਔਰ ਇੱਕ ਪਾਸੇ ਫੌਜ ਹੈ। ਕਿੱਥੇ ਕਰੂਗਾ ਮੇਰੇ ਘਰ ਦੇ ਸਾਹਮਣੇ? There is no place there. ਅਗਰ ਉਹਦੇ ਉਹ ਪੋਲੋ ਗਰਾਊਂਡ 'ਚ ਕਰਨਾ ਚਾਹੁੰਦਾ, ਜੋ ਸਾਥੋਂ ਕੋਈ ਦੋ ਕੁ ਮੀਲ ਤੇ ਹੈ, ਔਰ ਉਹ ਪੋਲੋ ਗਰਾਊਂਡ 'ਚ ਕਰੇ, ਬਟ ਉਹ ਪੋਲੋ ਗਰਾਊਂਡ ਦਾ ਜਰਾ ਧਿਆਨ ਰੱਖੇ। ਸਾਰੇ ਪੰਜਾਬ ਯੂਨੀਵਰਸਿਟੀ, ਕਾਲਜਸ ਔਰ ਸਕੂਲਾਂ ਦੇ ਬੱਚੇ ਉੱਥੇ ਆਪਣੀ ਖੇਡਾਂ ਖੇਡਦੇ ਨੇ, ਕਿਤੇ ਤੁਸੀਂ ਵਿਗਾੜ ਪਾ ਕੇ ਨਾ ਚਲੇ ਜਾਓ ਉੱਥੇ।